ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਅਸਲਾਮ ਅਲੈਕੁਮ। ਤੇ ਮੈਂ ਆ ਗਈ ਤੁਹਾਡੀ ਪੰਜਾਬੀ ਵਾਲੀ ਭੈਣ ਜੀ, ਪੰਜਾਬੀ ਵਾਲੇ ਭੈਣ ਜੀ। ਜਿਹਨੇ ਜਿਹਨੇ ਸਿੱਖਣੀ ਹੈ ਪੰਜਾਬੀ, ਆਜੋ ਜੁੜੋ ਮੇਰੇ ਨਾਲ। ਅੱਜ ਤੁਹਾਨੂੰ ਪੰਜਾਬੀ ਸਿੱਖਣੀ ਸ਼ੁਰੂ ਕਰਾਵਾਂਗੀ। ਪੰਜਾਬੀ ਸਿੱਖਣ ਲਈ ਸਭ ਤੋਂ ਜ਼ਰੂਰੀ ਹੈ ਇਹ ਜਾਣਨਾ ਕਿ ਪੰਜਾਬੀ ਦੇ ਵਿੱਚ ਹੁੰਦੇ ਨੇ ਪੈਂਤੀ ਅੱਖਰ। ਪੈਂਤੀ ਅੱਖਰ ਜਿਹੜੇ ਨੇ, ਉਹਦੇ ਵਿੱਚ ਇੱਕ ਲਾਈਨ ਜਿਹੜੀ ਹੈ ਉਹ ਪੰਜ ਅੱਖਰਾਂ ਦੀ ਹੁੰਦੀ ਹੈ। ਪਹਿਲਾ ਅੱਖਰ ਊੜੇ ਤੋਂ ਸ਼ੁਰੂ ਹੁੰਦਾ ਹੈ ਤੇ ਪੰਜ ਅੱਖਰ ਜਿਹੜੇ ਨੇ ਹਾਹੇ ਤੱਕ ਬਣਦੇ ਨੇ। ਊੜਾ, ਐੜਾ, ਈੜੀ, ਸੱਸਾ, ਹਾਹਾ। ਠੀਕ ਹੈ ਜੀ, ਅੱਜ ਪੰਜ ਹੀ ਅੱਖਰ ਮਿਲਣਗੇ ਤੁਹਾਨੂੰ, ਇੱਕੋ ਲਾਈਨ ਸਿਖਾਈ ਜਾਏਗੀ। ਪੈਂਤੀ ਅੱਖਰਾਂ ਦੇ ਵਿੱਚੋਂ ਪੰਜ ਅੱਖਰ ਪਹਿਲੇ ਦਿਨ, ਪਹਿਲੀ ਕਲਾਸ। ਕੱਲ੍ਹ ਨੂੰ ਦੁਬਾਰਾ ਫੇਰ ਆਪਾਂ ਦੂਜੀ ਲਾਈਨ ਕਰਾਂਗੇ, ਪਰ ਅੱਜ ਦੀ ਲਾਈਨ ਹੈ, ਦੇਖੋ ਜਰਾ ਕਿੱਦਾਂ ਲਿਖਿਆ ਜਾਂਦਾ ਹੈ, ਕੀ ਬੋਲਿਆ ਜਾਂਦਾ ਹੈ ਇਹ ਗੱਲ। ਦੇਖੋ, ਇੱਥੋਂ ਸ਼ੁਰੂ ਕਰਾਂਗੇ। ਊੜਾ, ਇਹ ਹੁੰਦਾ ਹੈ ਊੜਾ। ਊੜਾ ਕਹਿੰਦੇ ਨੇ ਆਪਾਂ ਜੇ ਅੰਗਰੇਜ਼ੀ ਚ ਕਹੀਏ ਤੇ ਓ ਆਰ ਏ, ਊੜਾ। ਠੀਕ ਹੈ ਜੀ। ਫੇਰ ਆਂਦਾ ਹੈ ਦੂਜਾ ਅੱਖਰ ਜਿਹੜਾ ਹੈ, ਉਹ ਆਂਦਾ ਹੈ ਐੜਾ। ਐੜਾ। ਦੂਜਾ ਅੱਖਰ ਕੀ ਹੈ? ਐੜਾ। ਤੀਜਾ ਅੱਖਰ ਹੈ ਈੜੀ। ਈੜੀ ਜਿਹੜੀ ਹੈ ਉਹ ਏਦਾਂ ਪਾਈ ਜਾਂਦੀ ਹੈ, ਜਰਾ ਕੁ ਇਹਨੂੰ ਅੱਗੋਂ ਵਧਾਵਾਂ ਪਾ ਲਓ। ਈੜੀ। ਥੋੜਾ ਅੱਗੇ ਕਰਕੇ, ਵੱਡਾ ਕਰਕੇ ਦਿਖਾਓ ਜੀ, ਲੋਕਾਂ ਨੂੰ ਸਮਝ ਆਵੇ ਵੀ ਈੜੀ ਹੈ ਜੀ। ਫੇਰ ਆ ਗਿਆ ਸੱਸਾ। ਨਹੀਂ, ਇਹ ਠੀਕ ਨਹੀਂ ਪਿਆ। ਸੱਸਾ ਪਹਿਲੀ ਇੱਕ ਲਾਈਨ, ਫਿਰ ਗੋਲ, ਫਿਰ ਇੱਥੇ ਖਤਮ ਕਰਕੇ, ਫਿਰ ਇੱਥੇ, ਫਿਰ ਉੱਤੇ ਲਾਈਨ। ਸੱਸਾ। ਊੜਾ, ਇਹ ਦਿਖਾਓ ਜੀ। ਊੜਾ, ਐੜਾ, ਈੜੀ, ਸੱਸਾ। ਅਗਲਾ ਅੱਖਰ ਹੈ ਹਾਹਾ। ਹਾਹਾ। ਇਹ ਹੁੰਦਾ ਹੈ ਹਾਹਾ। ਹੁਣ ਗੱਲ ਇਹ ਵੇ ਵੀ ਤੁਸੀਂ ਕੀ ਕਰਨਾ ਹੈ? ਤੁਸੀਂ ਇਹ ਕਰਨਾ ਹੈ, ਕਾਪੀ ਲੈਣੀ ਹੈ, ਇੱਕ ਪੇਜ ਦੇ ਉੱਤੇ ਤੁਸੀਂ ਪੂਰੇ ਪੇਜ ਦੇ ਉੱਤੇ ਲਿਖੀ ਜਾਣਾ ਹੈ। ਊੜਾ, ਨਾਲ ਬੋਲਣਾ, ਊੜਾ, ਊੜਾ, ਊੜਾ। ਜਿੰਨਾ ਹੀ ਤੁਹਾਡਾ ਪੇਜ ਹੈ, ਉਹਦੇ ਉੱਤੇ ਤੁਸੀਂ ਊੜਾ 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 ਲਿਖੀ ਜਾਣਾ ਹੈ, ਲਿਖੀ ਜਾਣਾ ਹੈ ਫੁੱਲ ਪੇਜ ਤੇ। ਫਿਰ ਤੁਸੀਂ ਅਗਲੇ ਪੇਜ ਤੇ ਲਿਖਣਾ ਹੈ ਐੜਾ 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 ਐੜਾ। ਫਿਰ ਤੁਸੀਂ ਅੱਗੇ ਕਰਕੇ ਦਿਖਾਓ ਜੀ, ਵੱਡਾ ਕਰਕੇ। ਅਗਲੇ ਪੇਜ ਤੇ ਫਿਰ ਤੁਸੀਂ ਐਦਾਂ ਹੀ ਊੜਾ ਲਿਖਿਆ, ਐੜਾ ਲਿਖਿਆ। ਦੇਖੋ, ਇਹ ਸੀ ਊੜਾ, ਐੜਾ, ਈੜੀ, ਸੱਸਾ, ਹਾਹਾ। ਠੀਕ ਹੈ ਜੀ। ਜਦੋਂ ਤੁਸੀਂ ਪੇਜਾਂ ਦੇ ਉੱਤੇ ਲਿਖਣਾ ਹੈ, ਤੁਸੀਂ ਲਿਖਣਾ ਹੈ ਊੜਾ, ਬੋਲੀ ਜਾਣਾ ਊੜਾ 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 ਊੜਾ। ਫਿਰ ਤੁਸੀਂ ਬੋਲਣਾ ਐੜਾ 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 ਐੜਾ। ਲਓ ਜੀ, ਹੁਣ ਤੁਸੀਂ ਕੀ ਕਰਨਾ ਹੈ, ਜਿਹੜੇ ਕਾਪੀ ਦੇ ਪੰਜ ਪੇਜ ਲੈਣੇ ਨੇ, ਉਹਦੇ ਤੇ ਇੱਕ ਤੇ ਸਿਰਫ ਊੜਾ ਊੜਾ ਲਿਖੀ ਜਾਣਾ ਹੈ, ਦੂਜੇ ਤੇ ਐੜਾ ਐੜਾ, ਤੀਜੇ ਤੇ ਈੜੀ ਈੜੀ, ਫਿਰ ਸੱਸਾ ਸੱਸਾ, ਫਿਰ ਹਾਹਾ ਹਾਹਾ। ਜਿਵੇਂ ਜਿਵੇਂ ਤੁਸੀਂ ਇਹ ਲਿਖੋਗੇ ਤੇ ਬੋਲਣਾ ਜ਼ਰੂਰ ਹੈ। ਹੁਣ ਇਹਨੂੰ ਮੈਂ ਤੁਹਾਨੂੰ ਜੇਕਰ ਦੱਸਾਂ ਵੀ ਆਪਾਂ ਕਿੱਦਾਂ ਅੰਗਰੇਜ਼ੀ ਵਿੱਚ ਕਹਾਂਗੇ ਐ ੜਾ, ਠੀਕ ਹੈ ਜੀ, ਤੇ ਈ ੜੀ, ਠੀਕ ਹੈ। ਫਿਰ ਆ ਗਿਆ ਸ ਸਾ ਸ ਸਾ, ਫਿਰ ਆ ਗਿਆ ਹਾ ਹਾ। ਇਹ ਤੇ ਤੁਸੀਂ ਰੋਜ਼ ਹੀ ਲਿਖਦੇ ਹੋ, ਹਾ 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 ਹਾ। ਇਹ ਹੋ ਗਿਆ ਹਾ ਹਾ। ਇਹ ਆ ਗਿਆ ਊੜਾ, ਮੈਂ ਊੜੇ ਤੇ ਫਿਰ ਲਿਖ ਦਿੱਤਾ ਸੀ। ਇਹ ਆ ਗਿਆ ਊੜਾ ਊੜਾ ਊੜਾ, ਐੜਾ, ਈੜੀ, ਸੱਸਾ, ਹਾਹਾ। ਇਹ ਪੰਜ ਅੱਖਰ ਪੰਜ ਪੇਜ ਕਾਪੀ ਦੇ ਉੱਤੇ ਤੁਸੀਂ ਲਗਾਣੇ ਨੇ। ਉਹਦੇ ਤੇ ਇੱਕ ਤੇ ਊੜਾ ਊੜਾ, ਦੂਜੇ ਤੇ ਐੜਾ ਐੜਾ, ਤੀਜੇ ਤੇ ਈੜੀ ਈੜੀ, ਚੌਥੇ ਤੇ ਸੱਸਾ ਸੱਸਾ, ਪੰਜਵਾਂ ਹਾ ਹਾ ਹਾ। ਜਦੋਂ ਤੁਸੀਂ ਇਹਦੀ ਪ੍ਰੈਕਟਿਸ ਕਰ ਲੋਗੇ ਤਾਂ ਤੁਹਾਨੂੰ ਇਹ ਪੰਜ ਅੱਖਰ ਬਹੁਤ ਵਧੀਆ ਮੌਜ ਨਾਲ ਆ ਜਾਣਗੇ। ਤੇ ਅਗਲਾ ਅਗਲੇ ਪੰਜ ਅੱਖਰ ਜਿਹੜੇ ਹੈ, ਇਹ ਮੈਂ ਤੁਹਾਨੂੰ ਕੱਲ ਨੂੰ ਦਿਖਾਵਾਂਗੀ, ਪਰ ਮੈਂ ਅੱਜ ਤੁਹਾਨੂੰ ਇਹ ਦਿਖਾਣਾ ਚਾਹਨੀ ਆ ਵੀ ਇਹ ਅੱਖਰ ਨਿਕਲੇ ਕਿੱਥੋਂ। ਲਓ, ਦੇਖੋ ਜੀ, ਇਹ ਜਿਹੜੀ ਪਹਿਲੇ ਪੰਜਾਬੀ, ਪੰਜਾਬੀ ਬਹੁਤ ਖੂਬਸੂਰਤ ਜ਼ੁਬਾਨ ਹੈ। ਪੰਜਾਬੀ ਦੇ ਅੱਖਰ ਜਿਹੜੇ ਹੈ ਉਹ, ਪੰਜਾਬੀ ਦੀ ਮੈਡਮ ਆ ਨਾ, ਤੇ ਪੰਜਾਬੀ ਦੀ ਗੱਲ ਸੁਣ ਲਓ। ਦੇਖੋ, ਊੜਾ ਇੱਥੋਂ ਨਿਕਲਿਆ, ਊੜਾ, ਐੜਾ, ਈੜੀ, ਸੱਸਾ, ਹਾਹਾ। ਜਿਹੜੇ ਅਗਲੇ ਕੱਲ੍ਹ ਨੂੰ ਸਿਖਾਵਾਂਗੀ, ਉਹ ਸਾਰੇ ਇੱਕੋ ਥਾਂ ਤੋਂ ਨਿਕਲਣਗੇ। ਫਿਰ ਅਗਲੇ, ਫਿਰ ਅਗਲੇ। ਪੈਂਤੀ ਅੱਖਰ ਜਿਹੜੇ ਹੈ ਉਹ ਸਾਨੂੰ ਪੰਜ ਤੇ ਸੱਤ, ਸੱਤ ਦਿਨਾਂ ਦੇ ਵਿੱਚ ਅਸੀਂ ਪੂਰੇ ਕਰਾਂਗੇ ਪੈਂਤੀ ਅੱਖਰ। ਕੱਲ੍ਹ ਨੂੰ ਤੁਹਾਨੂੰ ਅਗਲੀ ਲਾਈਨ ਸਿਖਾਈ ਜਾਏਗੀ। ਅੱਜ ਇੰਨਾ ਹੀ, ਜ਼ਿਆਦਾ ਸਖਤ ਨਹੀਂ ਹੈਗੀ ਮੈਡਮ। ਸ਼ੁਰੂ ਕਰ ਲਓ ਅੱਜ ਹੀ, ਜਿਹਨੇ ਪੰਜਾਬੀ ਸਿੱਖਣੀ ਹੈ, ਜਿਹਨੂੰ ਆਪਣੀ ਜ਼ੁਬਾਨ ਨਾਲ ਪਿਆਰ ਹੈ ਜਾਂ ਦੂਜੀ ਲੈਂਗੁਏਜ ਵੀ ਸਿੱਖਣਾ ਚਾਹੁੰਦਾ ਹੈ। ਬਹੁਤ ਸਾਰੇ ਲੋਕ ਕਹਿ ਰਹੇ ਨੇ, ਬਹੁਤ ਦੂਸਰੇ ਜਿਹੜੇ ਲੋਕ ਦੂਸਰੀ ਲੈਂਗੁਏਜ ਵਾਲੇ, ਸਾਨੂੰ ਪੰਜਾਬੀ ਸਿੱਖਣੀ ਹੈ, ਸਿੱਖਣੀ ਹੈ, ਆ ਜਾਓ ਮੇਰੇ ਨਾਲ, ਸਿਖਾਵਾਂਗੀ ਰੋਜ਼ ਪੰਜਾਬੀ ਤੁਹਾਨੂੰ। ਪੰਜਾਬੀ ਦੀ ਮੈਡਮ ਸਖਤ ਨਹੀਂ ਹੈ, ਪਰ <laughs> ਸਿਖਾਣਾ ਜ਼ਰੂਰ ਚਾਹੁੰਦੀ ਹੈ। ਬਹੁਤ ਸ਼ੁਕਰੀਆ, ਮਿਹਰਬਾਨੀ, thank you.